ਦੋਸਤੋ, ਪੰਜਾਬ ਦੇ ਕਿਸਾਨਾਂ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪੰਜਾਬ ਸਰਕਾਰ ਤੇ ਪੀਸੀਐਲ ਨੇ ਪੂਰੇ ਪੰਜਾਬ ਦੇ ਕਿਸਾਨਾਂ ਦੇ ਵਿੱਚੋਂ ਨੌ ਹਜ਼ਾਰ ਕਿਸਾਨਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਦੀ ਮੋਟਰਾਂ ਤੇ ਹੁਣ ਆਰਾ ਚੱਲੂਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Sath Television. ਜਿਨ੍ਹਾਂ ਦੋਸਤਾਂ ਨੇ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਇਸ ਚੈਨਲ ਦੇ ਉੱਪਰ ਬੁੱਧੀਜੀਵੀਆਂ ਦੇ ਨਾਲ ਜਾਂ ਜਿਹੜੀਆਂ ਹੋਰ ਸਮਾਜ ਨੂੰ ਸੇਧ ਦੇਣ ਵਾਲੀ ਖਬਰਾਂ ਨੇ, ਵੱਡੇ ਇਸ਼ੂ ਨੇ, ਉਹ ਡਿਸਕਸ ਕਰਦੇ ਹਾਂ ਅਸੀਂ ਇਸ ਚੈਨਲ ਦੇ ਉੱਪਰ। ਦੋਸਤੋ, ਖਬਰ ਕੀ ਹੈ? ਖਬਰ ਹੈ ਕਿ ਪੰਜਾਬ ਸਰਕਾਰ ਤੇ ਪੀ ਐਸ ਪੀ ਸੀ ਐਲ ਨੇ ਪੂਰੇ ਪੰਜਾਬ ਦੇ ਕਿਸਾਨਾਂ ਦੇ ਵਿੱਚੋਂ ਨੌ ਹਜ਼ਾਰ ਕਿਸਾਨਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਕਿਸਾਨਾਂ ਨੂੰ ਮੋਟਰ ਬਿਜਲੀ, ਜਿਹੜੀ ਮੋਟਰਾਂ ਦੇ ਉੱਪਰ ਬਿਜਲੀ ਹੈ, ਉਹ ਚੌਵੀ ਘੰਟੇ ਸਪਲਾਈ ਹੋ ਰਹੀ ਹੈ। ਪੀਸੀਐਲ ਦਾ ਕਹਿਣਾ ਹੈ, ਪੀਸੀਐਲ ਪੀਐਸਪੀਸੀਐਲ ਦਾ ਕਹਿਣਾ ਦੋਸਤੋ, ਇਹ ਉਹਨਾਂ ਦਾ ਕਹਿਣਾ ਕਿ ਅਸੀਂ ਨੌ ਹਜ਼ਾਰ ਕਿਸਾਨਾਂ ਦੀ ਪਛਾਣ ਕੀਤੀ ਹੈ, ਜਿਹੜੇ ਕਿਸਾਨ ਨੇ ਜਿਨ੍ਹਾਂ ਨੂੰ ਅੱਠ ਘੰਟੇ ਨਹੀਂ ਚੌਵੀ ਘੰਟੇ ਮੋਟਰਾਂ ਦੇ ਉੱਪਰ ਲਾਈਟ ਮਿਲ ਰਹੀ ਹੈ, ਤੇ ਇਹ ਲਾਈਟ ਹੁਣ ਅਸੀਂ ਕਰਨ ਜਾ ਰਹੇ ਹਾਂ ਬੰਦ, ਕਿਉਂਕਿ ਪੀਐਸਪੀਸੀਐਲ ਵੀ ਘਾਟੇ ਦੇ ਵਿੱਚ ਹੈ ਆਰਥਿਕ ਤੌਰ ਦੇ ਉੱਪਰ ਤੇ ਪੰਜਾਬ ਸਰਕਾਰ ਵੀ ਘਾਟੇ ਦੇ ਉੱਪਰ ਹੈ। ਹੋ ਸਕਦਾ ਹੈ ਨਾ ਕਿਸਾਨਾਂ ਦੇ ਉੱਪਰ ਕਾਰਵਾਈ ਵੀ ਹੋਵੇ, ਕੋਈ ਜੁਰਮਾਨਾ ਵੀ ਹੋਵੇ। ਦੱਸਿਆ ਗਿਆ ਕਿ ਜਦੋਂ ਅੱਜ ਤੋਂ ਕਈ ਸਾਲ ਪਹਿਲਾਂ ਜਿਹੜੇ ਚੌਵੀ ਘੰਟੇ ਵਾਲੇ ਪਿੰਡਾਂ ਦੇ ਫੀਡਰ ਨੇ, ਜਦੋਂ ਉਹਨਾਂ ਤੋਂ ਖੇਤੀ ਫੀਡਰਾਂ ਨੂੰ ਅਲੱਗ ਕੀਤਾ ਗਿਆ, ਤਾਂ ਇਹਨਾਂ ਜਿਹੜੇ ਰਸੂਖਵਾਨ ਕਿਸਾਨ ਨੇ, ਵੱਡੇ ਵੱਡੇ ਜਿਹੜੇ ਧਨਵੰਤ ਕਿਸਾਨ ਨੇ, ਇਹਨਾਂ ਕਿਸਾਨਾਂ ਨੇ ਆਪਣੇ ਰਾਜਨੀਤਿਕ ਜ਼ੋਰ ਦੇ ਨਾਲ, ਆਪਣੀ ਪੈਸੇ ਦੀ ਤਾਕਤ ਦੇ ਨਾਲ ਜਿਹੜੇ ਫੀਡਰ ਖੇਤੀ ਵਾਲੇ ਅਲੱਗ ਹੋਣੇ ਸੀ, ਉਹਨਾਂ ਫੀਡਰ ਨੂੰ ਅਲੱਗ ਨਹੀਂ ਦੋਸਤੋ ਹੋਣ ਦਿੱਤਾ, ਚੌਵੀ ਘੰਟੇ ਵਾਲੇ ਫੀਡਰਾਂ ਦੇ ਨਾਲ ਹੀ ਜੋੜ ਕੇ ਰੱਖਿਆ। ਤਾਂ ਹੁਣ ਸਰਕਾਰ ਕਹਿੰਦੀ ਕਿ ਜਿਵੇਂ ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਬਿਜਲੀ ਦੇ ਮਾਮਲੇ ਦੇ ਵਿੱਚ ਅਸੀਂ ਕਿਸੇ ਵੀ ਕਿਸਾਨਾਂ ਨਾਲ ਵਿਤਕਰਾ ਨਹੀਂ ਚਾਹੁੰਦੇ, ਜੇਕਰ ਇਹ ਕਾਰਵਾਈ ਸਹੀ ਹੈ ਤਾਂ ਪੀਐਸਪੀਸੀਐਲ ਕਾਰਵਾਈ ਕਰੇ। ਕਾਰਵਾਈ ਕਰਨ ਦੇ ਹੁਕਮ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਤੇ ਪੰਜਾਬ ਸਰਕਾਰ ਨੇ ਦੋਸਤੋ ਕਾਗਜ਼ੀ ਰੂਪ ਦੇ ਵਿੱਚ ਵੀ ਦੇ ਤੇ। ਦੱਸਿਆ ਜਾਂਦਾ ਕਿ ਪੂਰਾ ਪੂਰੇ ਬਾਰਾਂ ਹਜ਼ਾਰ ਫੀਡਰ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਚੋਂ ਛਿਆਹਠ ਸੌ ਫੀਡਰ ਜਿਹੜੇ ਹੈਗੇ ਨੇ ਦੋਸਤੋ ਉਹ ਖੇਤੀ ਫੀਡਰ ਨੇ, ਤੇ ਟਿਊਬਵੈਲ ਕਨੈਕਸ਼ਨ ਦੀ ਜਿਹੜੀ ਗਿਣਤੀ ਹੈ ਪੰਜਾਬ ਦੇ ਵਿੱਚ ਉਹ ਚੌਦਾਂ ਲੱਖ ਪੰਜਾਹ ਹਜ਼ਾਰ ਗਿਣਤੀ ਹੈ। ਤੇ ਹੁਣ ਇਹਨਾਂ ਕਿਸਾਨਾਂ ਦੇ ਉੱਪਰ ਆਰਾ ਚੱਲੂਗਾ, ਇਹਨਾਂ ਦੀ ਮੋਟਰਾਂ ਦੇ ਉੱਪਰ ਆਰਾ ਚੱਲੂਗਾ ਕਿ ਜਿਹੜੇ ਲਾਹੇ ਸਰਕਾਰ ਕਹਿੰਦੀ ਕਿ ਲੈਂਦੇ ਸੀ, ਇਹ ਸਰ ਲਾਹੇ ਹੁਣ ਬੰਦ ਹੋ ਜਾਣਗੇ। ਕਹਿੰਦੇ ਕਿ ਚੌਵੀ ਚੌਵੀ ਘੰਟੇ ਮੋਟਰਾਂ ਤੇ ਲਾਈਟ ਤੇ ਚੌਵੀ ਘੰਟੇ ਮੋਟਰਾਂ ਚੱਲਦੀਆਂ ਰਹਿੰਦੀਆਂ ਸੀ। ਹਾਲਾਂਕਿ ਚੌਵੀ ਘੰਟੇ ਕਿਵੇਂ ਮੋਟਰਾਂ ਚੱਲਦੀਆਂ ਰਹਿੰਦੀਆਂ ਸੀ, ਇਹ ਕੋਈ ਮੈਨੂੰ ਤਰਕ ਠੀਕ ਨਹੀਂ ਲੱਗਿਆ, ਕਿਉਂਕਿ ਝੋਨੇ ਦੇ ਸੀਜ਼ਨ ਦੇ ਵਿੱਚ ਤਾਂ ਚਲੋ ਆਪਾਂ ਮੰਨ ਸਕਦੇ ਹਾਂ ਕਿ ਚੌਵੀ ਘੰਟੇ ਲਾਈਟ ਜੇ ਹੈਗੀ ਹੈ ਤਾਂ ਮੋਟਰ ਕਿਸਾਨ ਚਲਾ ਕੇ ਰੱਖਦਾ। ਕਣਕ ਦੇ ਸੀਜ਼ਨ ਦੇ ਵਿੱਚ ਕੌਣ ਚੌਵੀ ਘੰਟੇ ਲਾਏ ਮੋਟਰ ਚਲਾ ਕੇ ਰੱਖਦਾ? ਇਸ ਤੋਂ ਇਲਾਵਾ ਦੱਸਿਆ ਗਿਆ ਕਿ ਇਹ ਕਿਸਾਨ ਅੱਗੇ ਬਿਜਲੀ ਵੇਚ ਵੀ ਦਿੰਦੇ ਸੀ। ਝੋਨੇ ਦੇ ਸੀਜ਼ਨ ਦੇ ਵਿੱਚ ਤਾਂ ਖੁਦ ਕਿਸੇ ਕੋਲ ਇੰਨੀ ਬਿਜਲੀ ਨਹੀਂ ਹੁੰਦੀ ਕਿ ਬੰਦਾ ਬਿਜਲੀ ਵੇਚਦੇ। ਕਣਕ ਦੇ ਸੀਜ਼ਨ ਦੇ ਵਿੱਚ ਜ਼ਰੂਰ ਅੱਗੇ ਬਿਜਲੀ ਹੈ ਜਿਹੜੀ, ਜਿਹਦੇ ਕੋਲ ਕਨੈਕਸ਼ਨ ਨਹੀਂ ਹੈ ਪਾਣੀ ਦਾ, ਉਹਨੂੰ ਬਿਜਲੀ ਵੇਚਤੀ ਦਿੰਦੇ ਹੋਣੇ, ਕੋਈ ਏਡੀ ਵੱਡੀ ਗੱਲ ਨਹੀਂ, ਅਸੀਂ ਦੇਖੀ ਵੀ ਹੈਗੀ ਨੇ ਆਹ ਚੀਜ਼ਾਂ ਅੱਖਾਂ ਦੇ ਨਾਲ। ਸੋ ਹੁਣ ਦੇਖਣ ਵਾਲਾ ਹੋਊਗਾ ਇਸ ਮਾਮਲੇ ਦੇ ਉੱਪਰ ਕਿਸਾਨ ਜਥੇਬੰਦੀਆਂ ਦਾ ਕੀ ਪ੍ਰਤੀਕਰਮ ਹੁੰਦਾ ਤੇ ਕਿਸਾਨਾਂ ਦਾ ਕੀ ਪ੍ਰਤੀਕਰਮ ਹੁੰਦਾ, ਇਹ ਗੱਲ ਹੁਣ ਜਾਊਗੀ ਕਿਹੜੇ ਪਾਸੇ। ਜੋ ਵੀ ਅਪਡੇਟ ਹੋਊਗੀ ਮੈਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦਾ ਰਹੂੰਗਾ।